ਧੰਨ ਧੰਨ ਗੁੱਗਾ ਜਾਹਰ ਪੀਰ ਜੀ ਸ਼ਕੰਡੀ ਗੁੱਗਾ ਨੌਮੀ ਦਾ 35ਵਾਂ ਸਾਲਾਨਾ ਜੋੜ ਮੇਲਾ 17 ਅਗਸਤ 2025 ਦਿਨ ਐਤਵਾਰ ਨੂੰ ਫਗਵਾੜਾ ਦੇ ਪਿੰਡ ਚਾਚੋਕੀ ਵਿਖੇ ਮਨਾਇਆ ਜਾ ਰਿਹਾ ਹੈ। ਇਸ ਮੌਕੇ ਬਾਬਾ ਹਰਵਿੰਦਰ ਸਿੰਘ ਬਿਨਿੰਗ ਚਾਚੋਕੀ ਜੀ ਨੇ ਸੰਗਤਾਂ ਨੂੰ ਅਪੀਲ ਕੀਤੀ ਕਿ ਹੁੰਮ ਹੁਮਾ ਕੇ ਸਭ ਮੇਲੇ 'ਚ ਪਹੁੰਚੋ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਸ ਮੇਲੇ ਵਿੱਚ ਵਿਸ਼ੇਸ਼ ਧੰਨਵਾਦ ਸ਼ੌਰਯ ਐਂਟਰਪ੍ਰਾਈਜ਼ਸ USA ਅਤੇ ਕਲਗੀਧਰ ਟਰਾਂਸਪੋਰਟ ਫਗਵਾੜਾ ਸਮੂਹ ਬਿਨਿੰਗ ਪਰਿਵਾਰ ਦਾ ਰਿਹਾ ਹੈ। ਪਹੁੰਚ ਰਹੇ ਕਲਾਕਾਰ ਮੁਹੰਮਦ ਸਦੀਕ ਅਤੇ ਸੁਖਜੀਤ ਕੌਰ ਆਪਣੀ ਹਾਜ਼ਰੀ ਲਗਵਾਉਣਗੇ ਅਤੇ ਇਸ ਮੇਲੇ ਵਿੱਚ ਬਾਬਾ ਜੀ ਦਾ ਲੰਗਰ ਅਟੁੱਟ ਵਰਤਾਇਆ ਜਾਵੇਗਾ।
ਗੁੱਗਾ ਨੌਮੀ ਦਾ ਮੇਲਾ, ਜਿਵੇਂ ਕਿ ਸਾਧ ਸੰਗਤ ਨੂੰ ਪਤਾ ਹੈ ਕਿ ਪਿੰਡ ਚਾਚੋਕੀ, ਸ਼ਹਿਰ ਫਗਵਾੜਾ, ਜ਼ਿਲ੍ਹਾ ਕਪੂਰਥਲਾ ਦਾ ਇਹ ਮੇਲਾ ਬਹੁਤ ਹੀ ਉਤਸ਼ਾਹ ਨਾਲ 35ਵਾਂ ਜਿਹੜਾ ਜੋੜ ਮੇਲਾ ਕਰਾਇਆ ਜਾ ਰਿਹਾ। ਸਾਰੇ ਨਗਰ ਵਾਸੀਆਂ ਨੂੰ, ਤਮਾਮ ਸੁਣਨ ਵਾਲੀਆਂ ਸੰਗਤਾਂ ਨੂੰ ਬੇਨਤੀ ਆ ਕਿ ਉਹ ਮੇਲੇ ਦੇ ਵਿੱਚ ਆਉਣ, ਰੰਗਾ ਰੰਗ ਪ੍ਰੋਗਰਾਮ ਵੀ ਦੇਖਣ ਅਤੇ ਲੰਗਰ ਪ੍ਰਸ਼ਾਦਾ ਛਕਣ। ਸਾਰਿਆਂ ਨੂੰ ਬੇਨਤੀ ਆ ਬਾਰ-ਬਾਰ ਹੱਥ ਜੋੜ ਕੇ, 17 ਤਰੀਕ ਦਿਨ ਐਤਵਾਰ ਨੂੰ ਜਿਹੜਾ ਕਲਾਕਾਰ ਜਿਹੜੇ ਆ ਰਹੇ ਨੇ, ਮੁਹੰਮਦ ਸਦੀਕ ਤੇ ਹੋਰ ਛੋਟੇ ਸਾਰੇ ਬੜੇ ਛੋਟੇ ਕਲਾਕਾਰ ਕਾਫੀ ਜਿਹੜੇ ਮੇਲੇ ਵਿੱਚ ਆ ਰਹੇ ਆ। ਹੋਰ ਕਲਾਕਾਰ ਜਿਨ੍ਹਾਂ ਦੇ ਵਿੱਚ ਮਿਸ ਕੋਮਲ ਅਤੇ ਸੀਮਾ ਹੀਰ, ਜਿਹੜੇ ਵਿਸ਼ੇਸ਼ ਤੌਰ ਤੇ ਬਾਬਾ ਜੀ ਦੀ ਚੌਂਕੀ ਲਾਉਣਗੇ। ਚੌਂਕੀ ਜਿਹੜੀ ਸਵੇਰ ਤੋਂ 8 ਵਜੇ ਤੋਂ ਸਟਾਰਟ ਹੋ ਜਾਏਗੀ ਅਤੇ ਹੁਣ ਵੀ ਜਿਹੜੇ 9 ਦਿਨ ਲਗਾਤਾਰ ਇਹ ਚੌਂਕੀ ਦੀ ਸੇਵਾ ਕਰਨਗੇ ਮਿਸ ਕੋਮਲ ਤੇ ਹੀਰ ਮੁਸਕਾਨ। ਸਾਰਿਆਂ ਨੂੰ ਬੇਨਤੀ ਆ ਕਿ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚੋ, ਬੇਨਤੀ ਨੂੰ ਕਬੂਲ ਕਰਿਓ। ਧੰਨਵਾਦ।